ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਖਾਸ ਖਬਰਾਂ ਦੇ ਨਾਲ। ਜ਼ੀਰਕਪੁਰ ਪੁਲਿਸ ਨੇ ਏਅਰ ਫੋਰਸ ਦੀ ਵਰਦੀ ਪਾ ਕੇ ਘੁੰਮ ਰਹੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਨੌਜਵਾਨ ਨਕਲੀ ਹਵਾਈ ਸੈਨਾ ਅਧਿਕਾਰੀ ਬਣ ਕੇ ਘੁੰਮ ਰਿਹਾ ਸੀ। ਜ਼ੀਰਕਪੁਰ ਦੇ ਭਬਾਤ ਇਲਾਕੇ ਦੇ ਵਿੱਚ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਏਅਰ ਫੋਰਸ ਦੀ ਵਰਦੀ ਚੋਰੀ ਕਰ ਲਈ, ਜੋ ਕਿ ਕੋਰੀਅਰ ਦੇ ਰਾਹੀਂ ਲਿਜਾਈ ਜਾ ਰਹੀ ਸੀ। ਇਸ ਤੋਂ ਬਾਅਦ ਉਹ ਇਸ ਨੂੰ ਪਹਿਨ ਕੇ ਘੁੰਮਣ ਲੱਗ ਪਿਆ। ਫਿਰ ਉਸ ਨੂੰ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦੇ ਫੜਿਆ ਗਿਆ। ਜ਼ੀਰਕਪੁਰ ਪੁਲਿਸ ਨੇ ਇਸ ਮਾਮਲੇ ਵਿੱਚ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਜ਼ੀਰਕਪੁਰ ਪੁਲਿਸ ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਵਿੱਚ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਵਾਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ 5 ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ, ਉੱਥੋਂ ਚੋਰੀ ਕਰ ਲਈ ਸੀ। ਤੇ ਇਸ ਦੇ ਸਬੰਧ ਵਿੱਚ ਅਸੀਂ 223 ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ, ਇਹ ਅਨਆਇਡੈਂਟੀਫਾਈਡ ਨੇ। ਇਹ ਅਨਆਇਡੈਂਟੀਫਾਈਡ ਨਹੀਂ, ਬੰਦੇ ਆਇਡੈਂਟੀਫਾਈ ਹੋ ਗਏ ਨੇ। ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ।